ਫਟਾਲਾ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਹੁਕਮਤ ਮੁਤਾਬਕ ਅਤੇ ਡੀਐਸਪੀ ਰਚੇਸ਼ ਕੱਕੜ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਿਆਂ ਫਟੇਗੜ ਚੂੜੀਆਂ ਤੇ ਐਐਚਓ ਸੁਰਿੰਦਰ ਪਾਲ ਸਿੰਘ ਅਤੇ ਪੁਲਿਸ ਪਾਰਟੀ ਨੂੰ ਉਸ ਵੱਲੋਂ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ 24 ਦਸੰਬਰ ਨੂੰ ਫਟੇਗੜ ਚੂੜੀਆਂ ਦੀ ਵਾਰਡ ਨੰਬਰ 8 ਵਿੱਚੋਂ ਸੁਰਿੰਦਰ ਪਾਂਦੀ ਦੇ ਘਰੋਂ ਚੋਰੀ ਪਾਰੀ ਮਾਤਰਾ ਦੇ ਵਿੱਚ ਸੋਨਾ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ ਦੱਸਦੀ ਹੈ ਕਿ ਜਿਨ੍ਹਾਂ ਨੂੰ ਬੜੀ ਹੀ ਮਸ਼ੱਕਤ ਦੇ ਨਾਲ ਕਿ ਕੱਟ ਕੀ ਕੀਤਾ ਗਿਆ ਇਸ ਸੰਬੰਧੀ ਫਤੇਗੜ ਚੂੜੀਆਂ ਦੇ ਡੀਐਸਪੀ ਰਜੇਸ਼ ਕੱਕੜ ਅਤੇ ਐਸਐਚਓ ਸਿੰਦਰਪਾਲ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਤਨੀਕਾਂ ਦੀ ਵਰਤੋਂ ਕਰਕੇ ਤਿੰਨ ਔਰਤਾਂ ਸਮੇਤ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ ਚੋਰੀ ਕੀਤੇ 9 ਟੋਲੇ ਦੇ ਕਰੀਬ ਸੋਨਾ ਬਰਾਮਦ ਕੀਤਾ ਗਿਆ ਮਿਤੀ 24 12 25 ਨੂੰ ਸ਼ਹਿਰ ਫਤੇਗੜ ਚੂੜੀਆਂ ਦੇ ਵਿੱਚ ਇੱਕ ਵਿਅਕਤੀ ਹੈ ਸ਼੍ਰੀ सुरेंद्र ਕੁਮਾਰ ਜੀ ਉਹਨਾਂ ਦੇ ਘਰ ਦਪਹਿਰ ਦੇ ਵੇਲੇ ਚੋਰੀ ਹੋਈ ਸੀ ਜੋ ਚੋਰੀ ਦੀ ਵਾਰਦਾਤ ਦਾ ਪਤਾ ਲੱਗਣ ਤੇ ਇਮੀਜिएट ਅਰੈਸਟ ਕਰਦੇ ਹੋਏ ਆ ਐਲਐਸਐਚਓ ਸਾਹਿਬ ਉਸ ਤੋਂ ਬਾਅਦ ਮੈਂ ਵੀ ਮੌਕੇ ਤੇ ਗਿਆ ਸੀ ਮੌਕੇ ਨੂੰ ਦੇਖ ਕੇ ਉਹਨਾਂ ਦੇ ਪਰਚਾਜ਼ਰ ਕੀਤਾ ਉਸ ਤੋਂ ਬਾਅਦ ਅਸੀਂ ਇਹ ਬਿਲਕੁਲ ਇਹ ਅਨਨੋਨ ਵਿਅਕਤੀ ਦੇ ਖਿਲਾਫ ਪਰਚਾਜ਼ਰ ਹੋਇਆ ਸੀ ਉਸ ਤੋਂ ਹੀ ਤਫਤੀਸ਼ ਨੂੰ ਕਰਦੇ ਆ ਹੋਇਆ ਆਈਸੀਏ ਦੀ ਗੁਰਪ੍ਰਸੀਆ ਬਟਾਲਾ ਦੀ ਟੀਮ ਦਾ ਨਾਲ 임ਦਾਰ ਲਈ ਇਨਸਪੈਕਟਰ ਸੀਆਈਏ ਦੇ ਨਾਲ ਆਪਣੀ ਉਹਨਾਂ ਟੀਮ ਭੇਜੀ ਐਸਓ ਸਾਹਿਬ ਨੇ ਆਪਣੀ ਟੀਮ ਨਾਲ ਲੈ ਕੇ ਬੜੀ ਮਿਹਨਤ ਸਖਤ ਨਾਲ ਇਸ ਚੋਰੀ ਨੂੰ ਟ੍ਰੇਸ ਕੀਤਾ ਜਿਹਦੇ ਵਿੱਚ ਅਸੀਂ ਚੋਰੀ ਨੂੰ ਕਰਨ ਵਾਲੇ ਇਸ ਟਾਈਮ ਮੇਨ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਇੱਕ ਲੇਡੀ ਹੈ ਦੋ ਨਾਲ ਉਹਦੇ ਜੈਂਟਸ ਨੇ ਇਹ ਜਿਹੜਾ ਮੋਟਰਸਾਈਕਲ ਉਸ ਵਾਰ ਦਾ ਵਿੱਚ ਵਰਤਿਆ ਮੋਟਰਸਾਈਕਲ ਵੀ ਨਾਲ ਬਰਾਮਦ ਹੋਇਆ ਜਿੱਤੇ ਉਹ ਸਵਾਰ ਹੋ ਕੇ ਆਏ ਸੀ ਇਤੋਂ ਚੋਰੀ ਕੀਤੀ ਸੀ ਉਹਨਾਂ ਨੇ ਇਸ ਵਾਰਦਾਤ ਵਿੱਚ ਹੁਣ ਤੱਕ ਟੋਟਲ 5 ਗ੍ਰਫਤਾਰੀਆਂ ਹੋਈਆਂ ਨੇ ਤਿੰਨ ਮੁਕਤੋਸ਼ੀ ਨੇ ਤੇ ਦੋ ਉਹਨਾਂ ਜਿਨ੍ਹਾਂ ਨੇ ਡਿਸਟ੍ਰਿਕਟ ਨੂੰ ਸਪੋਰਟ ਕੀਤੀ ਸੀ ਤੇ ਇਸ ਵਿੱਚ ਹੁਣ ਤੱਕ 3.9 ਤੋਲੇ ਦਾ 3 ਗ੍ਰਾਮ ਸੋਨਾ ਬਰਾਮਦ ਹੋਇਆ ਹੈ ਤੇ ਸਾਡੀ ਤਫਤੀਸ਼ ਚੱਲ ਰਹੀ ਹੈ ਤੇ ਜਿਹੜੇ ਜਿਹੜੇ ਦੋਸ਼ੀ ਸਾਡੇ ਕੋਲ ਪੁਲਿਸ ਮੰਨਦੇ ਨੇ ਸਰ ਨਕਦੀ ਕਿੰਨੀ ਨਕਦੀ ਜਿਹੜੀ ਹੈ ਜਿਹਨੂੰ ਉਹਨਾਂ ਕੋ ਉਹਨਾਂ ਦੇ ਅਸਪੈ ਅਵਰਡ ਇਨਵੈਸਟੀਗੇਸ਼ਨ ਜਿਹਨੀਆਂ ਉਹਨਾਂ ਕੋ ਬਰਾਮਦ ਹੋਈ ਹੀ ਉਹ ਪਨੀ ਉਹ ਖਰ ਚੁੱਕੇ ਹੋਏ ਨੇ ਫਿਲ ਅਸਟ ਮੂਮੈਂਟ ਨਵਦੀ ਬਰਾਮਦ ਨਹੀਂ ਹੋਈ ਇਹ ਜਿਹੜੇ ਦੋਸ਼ੀ ਨੇ ਜਿਹੜੀ ਇੱਕ ਲੇਡੀ ਹੈ ਜਿਹੜੀ ਔਰ ਉਸ ਦੇ ਵਿੱਚ ਉਹਨਾਂ ਦੀ ਦੂਜੀ ਦੋਸ਼ੀ ਦੀ ਮਾਸੀ ਲੱਗਦੀ ਹੈ ਇਹ ਬਿਲੋਂਗ ਕਰਦੀ ਹੈ ਰਾਸਾਂਸੀ ਨੂੰ ਜਿਹੜੇ ਦੋ ਦੋਸ਼ੀ ਨੇ ਜਿਹੜੇ ਉਹ ਦੋਨ ਸੱਕੇ ਭਰਾ ਨੇ ਇਹਨਾਂ ਦਾ ਜਿਹੜਾ ਘਰ ਹੈਗਾ ਉਹ ਰਈਏ ਲੱਗੇ ਠੁਗੀਆਂ ਦੇ ਰਹਿਮ ਠੁਗਿਆ ਰਹਿਣ ਵਾਲੇ ਨੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਜਿਹੜੀ ਉਹਦੀ ਮਾਸੀ ਹੈ ਜਿਸੀਮਾ ਸੁਦਾ ਨਾਮ ਹੈ ਉਹ ਵੀ ਇੱਕ ਠੁਗੀਆਂ ਦੇ ਰਹਿਣ ਵਾਲੀ ਹੈ ਇੱਕ ਰਾਸਾਂਸੀ ਲੱਗੇ ਨਹਿਰ ਲਾਗੇ ਸੁਖ ਸੁਖ ਸਾਈਡ ਸੁੱਕੀਆਂ ਨੇ ਉਥੋਂ ਦੇ ਲੈਂਦੇ ਨੇ ਇਹ ਇਹ ਇਨਾਂ ਨੇ ਫਤਿਹਗੜ ਚੂੜੀਆਂ ਦਾ ਸੰਘੜੀ ਬਾਤੀ ਵਾਲਾ ਸੀਗਾ ਜਿੱਥੇ ਇਹਨਾਂ ਨੇ ਵਾਰਦਾਤ ਨੂੰ ਚਾਹਤਾ ਤੇ ਇਹਨਾਂ ਉਹੀ ਕਿਉਂ ਚੁਣਿਆ ਜੀ ਜਿੰਨੀ ਕਨਵਰਸਟੀ ਨੂੰ ਸਮਝ ਤੱਕ ਸਮਝ ਨਹੀਂ ਆਇਆ ਨੇ ਉਹਦੇ ਮੁਤਾਬਕ ਇਹ ਹੈ ਕਿ ਇਹ ਉਸ ਦਿਨ ਮੋਟਰਸਾਈਕਲ ਤੇ ਬੈਠ ਕੇ ਆਪਣੇ ਸ਼ਿਕਾਰ ਵਾਸਤੇ ਨਿਕਲੇ ਸੀ ਜਦੋਂ ਇਹ ਆਪਣੇ ਇੱਥੇ ਇੰਟਰ ਕੀਤੇ ਫਤਿਹਗੜ ਚੂੜੀਆਂ ਇਹਨਾਂ ਨੇ ਇਸ ਘਰ ਦੇ ਆਲੇ ਦੁਆਲੇ ਚੱਕਰ ਲਗਾਏ ਸੀ ਇਹਨਾਂ ਦਾ ਘਰ ਦਾ ਬੰਦ ਤਾਲਾ ਵੇਖ ਕੇ ਸਰ ਸਡਨਲੀ ਇੰਨਾ ਕੀਤਾ ਜੇ ਕਿੰਨਾ ਵੀ ਰੱਖੀ ਹੋਈ ਮੈਂ ਦੱਸਣਾ ਤੁਹਾਨੂੰ on the dead day on the dead day as per our investigation ਜਿਹੜੀ ਹੋਈ ਹੈ ਉਸ ਦਿਨ ਉਹਨਾਂ ਨੇ ਆਪਣੇ ਮੋਰਚਲ ਤੇ ਆ ਕੇ ਪਹਿਲੋ ਇੱਕ ਰੈਕੀ ਕਿ ਟ੍ਰੈਕੀ ਟਾਈਪ ਚੱਕਰ ਲਗਾਏ ਜੋ ਦੋਨੋਂ ਦੇਖਿਆ ਕਿ ਇਸ ਘਰ ਬਾ ਇੱਕ ਛੋਟੇ ਗੀਰ ਤਾਲਾ ਲੱਗਾ ਹੋਇਆ ਹੈ ਉਹਨਾਂ ਨੇ ਆਪਣਾ ਇਸ ਨੂੰ ਸ਼ਿਕਾਰ ਸਮਝ ਕੇ ਮਿਹਨਤ ਕਰਨੀ ਪਈ ਪੁਲਿਸ ਨੂੰ ਇਸ ਨੂੰ ਦੇਖੋ ਜਿਸ ਤਰ੍ਹਾਂ ਜੋ ਚੋਰੀ ਹੁੰਦੀ ਹੈ ਵੈਰੀ ਵੈਰੀ ਫਸਟ ਡੇ ਤਾਂ ਇਹ ਅਨਨੌਨ ਹੀ ਮੰਨੀ ਜਾਂਦੀ ਹੁੰਦੀ ਹੈ ਉਹਨੂੰ ਫਿਰ ਉਸ ਨੂੰ ਟ੍ਰੇਸ ਕਰਨਾ ਸਭ ਤੋਂ ਪਹਿਲਾ ਚੈਲੰਜ ਹੁੰਦਾ ਹੈ ਇਹ ਸਾਡੀ ਟੀਮ ਦੀ ਮੈਂ ਉਸ ਲਗਾ ਕਰਦਾ ਉਹਨੇ ਬੜੀ ਹਿੰਮਤ ਨਾਲ ਬੜੇ ਬਾਰਤਾਰ ਅਫਸਰਾਂ ਜਿਹੜੇ ਸਾਡੇ ਸ਼੍ਰੀ ਐਸਐਸਪੀ ਸਾਹਿਬ ਐਸਪੀ ਡੀ ਸਾਹਿਬ ਉਹਨਾਂ ਦੀ ਗਾਈਡੈਂਸ ਨਾਲ ਉਹਨਾਂ ਦੀ ਦਿਸ਼ਾੰਦੇਸ਼ ਨਾਲ ਇਹਨਾਂ ਨੇ ਐਸਆਈ ਅਨਸਪੈਕਟਰ ਦੇ ਨਾਲ ਆਪਣੀ ਟੀਮ ਨਾਲ ਇਨਸਪੈਕਟਰ ਦੀ ਸਭੀ ਟੀਮ ਨਾਲ ਬਲਤ ਅਫਸਰਾਂ ਦੀ ਜਿਹੜੀ ਉਹਨਾਂ ਦੀ ਗਾਈਡੈਂਸ ਨਾਲ ਇਸ ਨੂੰ ਟ੍ਰੇਸ ਕੀਤਾ ਤਾਂ ਕਿਹੜੀ ਲਈ ਜੀ ਤਾਰਾ ਜਿਹੜੀਆਂ ਹੁੰਦੀਆਂ ਨੇ ਇਹਨਾਂ ਤੇ ਪੁਰਾਣੀ ਆਪੀਸੀ ਹੁੰਦੀ ਹੈ 354 480 ਹੁੰਦੀ ਹੈ ਜਿਹੜੇ ਹਾਈਕਲ ਬੀਐਨਐਸ ਦੀਆਂ 305 ਤੇ 352 ਤਿੰਨ ਹੁੰਦੀ ਆ ਉਹ ਲੋਗ ਲੱਗੇ ਨੇ ਦੋ ਜਿਹੜੇ ਆਪਣਾ ਨਹੀਂ ਫੜੇ ਉਹਨਾਂ ਦੀ ਭਾਲ ਜਾਰੀ ਹੈ ਹਾਂਜੀ ਹਾਂਜੀ ਜਿਹੜੇ ਦੋੜੀ ਤਿੰਨ ਅਸਲ ਦੇ ਇੱਕ ਜਿਹੜਾ ਮੇਨ ਦੋਸ਼ੀ ਹੈਗਾ ਜਿਹੜੀ ਲੇਡੀ ਹੈ ਉਹਦਾ ਹਸਬੈਂਡ ਹੈਗਾ ਉਹ ਹੈ ਜਿਹੜਾ ਇੱਕ ਉਹਦੀ ਲੇਡੀ ਉਹਦੀ ਬੇਟੀ ਹੈ ਤੇ ਇੱਕ ਜਿਹੜਾ ਜਿਹੜਾ ਦੋਹੀ ਬਨੇ ਮੇਨ ਦੋਸ਼ੀ ਹੈਗਾ ਅਸਲਮ ਜਾਂ ਕ੍ਰਿਸ਼ਨ ਉਹਦੀ ਸਿਸਟਰ ਉਹਦੀ ਉਹਦੀ ਭੈਣ ਹੈ ਉਹ ਜਿਹੜੀ ਸਾਨੂੰ ਫੰਡੇ